ਆ ਹੀ ਗਿਆ ਉਹ ਦਿਨ ਜਿਸ ਦਾ ਕਿਸਾਨ ਕਰ ਰਹੇ ਸੀ ਇੰਤਜ਼ਾਰ। ਅੱਜ ਖਨੌਰੀ ਬਾਰਡਰ ਦੇ ਉੱਤੇ ਵੱਡਾ ਇਕੱਠ ਹੋਣ ਜਾ ਰਿਹਾ। ਪਹਿਲਾਂ 4 ਜਨਵਰੀ ਨੂੰ ਵੱਡਾ ਇਕੱਠ ਹੋਇਆ ਤੇ ਅੱਜ ਫਿਰ ਤੋਂ ਇਕੱਠ ਦੇਖਣ ਨੂੰ ਮਿਲੇਗਾ। ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਿਸਾਨਾਂ ਨੂੰ ਅਪੀਲ ਕੀਤੀ ਆ ਕਿ ਵੱਧ ਤੋਂ ਵੱਧ ਕਿਸਾਨ, ਵੱਧ ਤੋਂ ਵੱਧ ਕਾਰੋਬਾਰੀ, ਵੱਧ ਤੋਂ ਵੱਧ ਦੁਕਾਨਦਾਰ, ਰੇਹੜੀ ਫੜੀਆਂ ਵਾਲੇ, ਉਹ ਸਾਰੇ ਅੱਜ ਖਨੌਰੀ ਬਾਰਡਰ ਦੇ ਉੱਤੇ ਪਹੁੰਚਣ, ਕਿਉਂਕਿ ਖਨੌਰੀ ਬਾਰਡਰ ਦੇ ਉੱਤੇ ਜਿੰਨਾ ਵੱਡਾ ਇਕੱਠ ਹੋਵੇਗਾ ਉਸ ਦੇ ਨਾਲ ਮੇਰੇ ਊਰਜਾ ਵਧੇਗੀ, ਮੈਨੂੰ ਐਨਰਜੀ ਮਿਲੇਗੀ। ਜਗਜੀਤ ਸਿੰਘ ਡੱਲੇਵਾਲ ਖੁਦ ਅੱਜ ਖਨੌਰੀ ਬਾਰਡਰ ਤੋਂ ਸੰਬੋਧਨ ਕਰਨਗੇ। ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਦੇਖਣ ਦੇ ਲਈ, ਜਗਜੀਤ ਸਿੰਘ ਡੱਲੇਵਾਲ ਨੂੰ ਸੁਣਨ ਦੇ ਲਈ ਲੋਕ ਆਪ ਮੁਹਾਰੇ ਘਰਾਂ ਦੇ ਵਿੱਚੋਂ ਉੱਠ ਕੇ ਸਵੇਰ ਤੋਂ ਹੀ ਖਨੌਰੀ ਬਾਰਡਰ ਨੂੰ ਤੁਰ ਪਏ ਨੇ। ਤਾਂ ਅੱਧੀ ਰਾਤ ਨੂੰ ਵੀ ਹੀ ਕਿਸਾਨ ਜਿਹੜੇ ਨੇ ਖਨੌਰੀ ਬਾਰਡਰ ਨੂੰ ਜਾਂਦੇ ਹੋਏ ਨਜ਼ਰ ਆਏ। ਤਾਂ ਰਾਤ ਤੋਂ ਹੀ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦਾ ਇਕੱਠ ਹੋਣਾ ਸ਼ੁਰੂ ਹੋ ਚੁੱਕਿਆ। ਪਿਛਲੀ ਵਾਰ ਜੋ 4 ਜਨਵਰੀ ਨੂੰ ਵੱਡਾ ਇਕੱਠ ਹੋਇਆ ਸੀ ਤਾਂ ਉਸ ਦੇ ਵਿੱਚ ਕਿਸਾਨਾਂ ਦੀ ਗਿਣਤੀ ਲੱਖਾਂ 'ਚ ਦੱਸੀ ਜਾ ਰਹੀ ਸੀ। ਪਾਤੜਾਂ ਤੱਕ ਜਾਮ ਲੱਗਿਆ ਹੋਇਆ ਸੀ ਕਿਸਾਨਾਂ ਦੇ ਨਾਲ। ਟਰੈਕਟਰ, ਟਰਾਲੀਆਂ, ਬੱਸਾਂ, ਗੱਡੀਆਂ, ਮੋਟਰਸਾਈਕਲਾਂ, ਕਾਰਾਂ ਦੇ ਵਿੱਚ ਕਿਸਾਨ ਆਪ ਮੁਹਾਰੇ ਘਰਾਂ ਦੇ ਵਿੱਚੋਂ ਨਿਕਲ ਕੇ ਆਏ। ਉਸ ਵੇਲੇ ਸਿਰਫ ਇੱਕ ਆਵਾਜ਼ ਦਿੱਤੀ ਗਈ ਸੀ ਕਿ 4 ਜਨਵਰੀ ਨੂੰ ਚੱਲੋ ਖਨੌਰੀ, ਤਾਂ ਉਸ ਵੇਲੇ ਵੱਡਾ ਇਕੱਠ ਹੋਇਆ। ਹੁਣ ਵੀ ਇਹੀ ਵੱਡਾ ਐਲਾਨ ਕੀਤਾ ਕਿ ਚਲੋ ਖਨੌਰੀ ਜਗਜੀਤ ਸਿੰਘ ਡੱਲੇਵਾਲ ਦੇ ਕੋਲ। ਤਾਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤੇ ਬੈਠੇ ਨੇ, ਲਗਾਤਾਰ ਉਹਨਾਂ ਦੀ ਸਿਹਤ ਵੀ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਟ੍ਰੀਟਮੈਂਟ ਜਿਹੜਾ ਲੈਣਾ ਸ਼ੁਰੂ ਕਰ ਦਿੱਤਾ ਸੀ, ਪਰ ਹੁਣ ਡਾਕਟਰਾਂ ਨੂੰ ਜਿਹੜੀਆਂ ਉਹ ਨਸਾਂ ਨਹੀਂ ਮਿਲ ਰਹੀਆਂ, ਜਿੱਥੇ ਡ੍ਰਿਪ ਲਗਾਉਣੀਆਂ, ਹੱਥਾਂ ਦੀਆਂ ਨਸਾਂ ਨਹੀਂ ਲੱਭ ਰਹੀਆਂ। ਜਗਜੀਤ ਸਿੰਘ ਡੱਲੇਵਾਲ ਇੰਨੇ ਜ਼ਿਆਦਾ ਵੀਕ ਹੋ ਚੁੱਕੇ ਕਿ ਉਹਨਾਂ ਦੇ ਵਿੱਚ ਇੰਨੀ ਜ਼ਿਆਦਾ ਕਮਜ਼ੋਰੀ ਆ ਚੁੱਕੀ ਆ ਕਿ ਹੁਣ ਉਹਨਾਂ ਦੀਆਂ ਨਸਾਂ ਵੀ ਨਹੀਂ ਲੱਭ ਰਹੀਆਂ, ਉਹ ਵੀ ਡਾਕਟਰਾਂ ਨੂੰ। ਤਾਂ ਡਾਕਟਰਾਂ ਦੇ ਲਈ ਵੀ ਇਹ ਵੱਡੀ ਚਿੰਤਾ ਵਾਲੀ ਗੱਲ ਹੈ। ਦੂਜੇ ਪਾਸੇ ਕਿਸਾਨਾਂ ਦੀਆਂ ਵੀ ਚਿੰਤਾਵਾਂ ਕਾਫੀ ਜ਼ਿਆਦਾ ਵੱਧ ਚੁੱਕੀਆਂ ਅਜਿਹਾ ਮਾਹੌਲ ਦੇਖ ਕੇ। ਤਾਂ ਅੱਜ ਜਗਜੀਤ ਸਿੰਘ ਡੱਲੇਵਾਲ ਮੁੜ ਤੋਂ ਭਾਵੁਕ ਅਪੀਲ ਵੀ ਕਰ ਸਕਦੇ ਨੇ, ਕੋਈ ਵੱਡਾ ਐਲਾਨ ਵੀ ਕਰ ਸਕਦੇ ਨੇ, ਕਿਉਂਕਿ ਵੱਡਾ ਇਕੱਠ ਸੱਦਿਆ ਤਾਂ ਕਿਸਾਨਾਂ ਦੇ ਅੱਜ ਰੂਬਰੂ ਹੋਣਗੇ ਜਗਜੀਤ ਸਿੰਘ ਡੱਲੇਵਾਲ। ਤਾਂ ਲੋਕ ਜਿਹੜੇ ਕਿਸਾਨ ਨੇ ਆਪ ਜਿਹੜੇ ਸਵੇਰ ਤੋਂ ਹੀ, ਦੇਰ ਰਾਤ ਤੋਂ ਹੀ ਖਨੌਰੀ ਬਾਰਡਰ ਨੂੰ ਤੁਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਵੱਡਾ ਇਕੱਠ ਹੋਣਾ ਸ਼ੁਰੂ ਹੋ ਚੁੱਕਿਆ। ਪਰ ਇਹ ਇਕੱਠ ਜਿਹੜਾ ਆ ਕਿ ਜੋ 14 ਤਰੀਕ ਨੂੰ ਮੀਟਿੰਗ ਹੋਣ ਵਾਲੀ ਆ, ਉਸ ਮੀਟਿੰਗ ਦੇ ਵਿੱਚ ਕੋਈ ਸਫਲਤਾ ਦਵਾਵੇਗਾ, ਕੋਈ ਸਿੱਟੇ ਵੱਲ ਲੈ ਕੇ ਜਾਵੇਗਾ, ਕਿਉਂਕਿ ਕੇਂਦਰ ਦੇ ਨਾਲ 14 ਨੂੰ ਮੀਟਿੰਗ ਹੋਣ ਵਾਲੀ ਆ। ਪਰ ਦੂਜੇ ਪਾਸੇ ਜੇਕਰ ਕਿਸਾਨਾਂ ਦੀ ਆਪਸੀ ਗੱਲ ਕਰੀਏ ਤਾਂ ਏਕਤਾ ਜਿਹੜੀ ਨਜ਼ਰ ਨਹੀਂ ਆ ਰਹੀ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਅੱਜ ਦੇ ਇਕੱਠ ਦੇ ਵਿੱਚ ਨਹੀਂ ਪਹੁੰਚੇਗਾ, ਸੰਯੁਕਤ ਕਿਸਾਨ ਮੋਰਚਾ ਆਪਣੀ ਸੇਵਾਵਾਂ ਨਹੀਂ ਦੇਵੇਗਾ। ਹਾਲਾਂਕਿ ਗੱਲ ਹੋਈ ਸੀ ਏਕਤਾ ਮਤੇ ਨੂੰ ਲੈ ਕੇ, ਉਸ ਏਕਤਾ ਮਤੇ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਦੀਆਂ ਗੈਰ ਰਾਜਨੀਤਿਕ ਮੋਰਚੇ ਦੇ ਨਾਲ ਮੀਟਿੰਗਾਂ ਹੋ ਰਹੀਆਂ ਨੇ। ਅੱਜ ਵੀ ਮੀਟਿੰਗ ਰੱਖੀ ਗਈ ਆ, ਪਰ ਅੱਜ ਦੀ ਮੀਟਿੰਗ ਦੇ ਵਿੱਚ ਜੋ ਜਗਜੀਤ ਸਿੰਘ ਡੱਲੇਵਾਲ ਜਿੱਥੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਨੇ, ਉਸ ਦੇ ਖਨੌਰੀ ਬਾਰਡਰ ਦੇ ਆਗੂ ਉੱਥੇ ਅੱਜ ਮੀਟਿੰਗ ਦੇ ਵਿੱਚ ਨਹੀਂ ਪਹੁੰਚਣਗੇ। ਹਾਲਾਂਕਿ ਸ਼ੰਭੂ ਬਾਰਡਰ ਦੇ ਉੱਤੇ ਜੋ ਮੋਰਚਾ ਚੱਲ ਰਿਹਾ, KMM ਦਾ ਕਿਸਾਨ ਮਜ਼ਦੂਰ ਮੋਰਚਾ ਚੱਲ ਰਿਹਾ, ਗੈਰ ਰਾਜਨੀਤਿਕ ਮੋਰਚਾ ਚੱਲ ਰਿਹਾ, ਉਸ ਮੋਰਚੇ ਦੇ ਆਗੂ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਮੀਟਿੰਗ ਦੇ ਵਿੱਚ ਜ਼ਰੂਰ ਜਾਣਗੇ, ਪਰ ਖਨੌਰੀ ਬਾਰਡਰ ਤੇ ਬੈਠੇ ਕਿਸਾਨ ਅੱਜ ਮੀਟਿੰਗ ਦੇ ਵਿੱਚ ਨਹੀਂ ਜਾਣਗੇ, ਕਿਉਂਕਿ ਖਨੌਰੀ ਬਾਰਡਰ ਦੇ ਉੱਤੇ ਮਹਾ ਪੰਚਾਇਤ ਰੱਖੀ ਗਈ ਆ। ਤਾਂ ਮਹਾ ਪੰਚਾਇਤ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਆਖਰ ਕੀ ਸੰਬੋਧਨ ਕਰਦੇ ਨੇ, ਕਿਸ ਤਰੀਕੇ ਦੀਆਂ ਤਸਵੀਰਾਂ ਉੱਥੋਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਜੇ ਏਕਤਾ ਮੀਟਿੰਗ ਹੋ ਰਹੀ ਹੈ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ, ਤਾਂ ਉਸ ਮੀਟਿੰਗ ਦੇ ਵਿੱਚ ਕੀ ਜਿਹੜਾ ਸਿੱਟਾ ਨਿਕਲਦਾ, ਤਮਾਮ ਜਿਹੜੀ ਜਾਣਕਾਰੀ ਆ ਤੁਹਾਡੇ ਨਾਲ ਪਲ ਪਲ ਸਾਂਝੀ ਕਰਦੇ।